ਮੇਰੀ ਫੋਟੋ, ਸੀਐਮ ਦੀ ਫੋਟੋ, ਬੜਾ ਵੱਡਾ ਰੈਕਟ ਫੜਿਆ ਗਿਆ ਜੀ, ਇਹ ਤਾਂ ਜੀ ਬੜਾ ਵੱਡਾ ਇਨਕਸ਼ਾਫ ਹੋ ਗਿਆ ਇਹਨੂੰ। ਉਹਦੇ ਵਿੱਚ ਜੋਤੀ ਸੇਖੋਂ ਦਾ ਨਾਂ ਨਾਮਜ਼ਦ ਕੀਤਾ ਗਿਆ। ਉਹ ਇੱਥੇ ਕਾਫੀ ਸਾਲਾਂ ਤੋਂ ਸ਼ਰਾਬ ਦਾ ਕਾਰੋਬਾਰ ਕਰਦੇ, ਠੇਕੇ ਕੋਈ ਲਾਹਣ ਕੱਢ ਕੇ ਨਹੀਂ ਵੇਚਦਾ, ਕੋਈ ਨਜਾਇਜ਼ ਸ਼ਰਾਬ ਲਿਆਣ ਕੇ ਨਹੀਂ ਵੇਚਦਾ। ਤੇ ਅੱਜ ਮੈਂ ਤੁਹਾਡੇ ਜਰੀਏ ਸਾਰੇ ਆਵਾਮ ਨੂੰ ਇਸ ਗੱਲ ਦੀ ਵਧਾਈ ਦੇਣਾ ਚਾਹੁੰਦਾ ਹਾਂ ਕਿ ਜਿਹੜਾ ਅਸੀਂ ਗੁਰੂ ਤੇਗ ਬਹਾਦਰ ਸਟੇਟ ਲਾਅ ਯੂਨੀਵਰਸਿਟੀ ਦਾ ਪ੍ਰੋਜੈਕਟ ਸ਼ੁਰੂ ਕੀਤਾ ਸੀ, ਉਹ ਅੱਜ ਸਿਰੇ ਲੱਗ ਗਿਆ। ਅੱਜ ਉਹਦੇ ਵਿੱਚ ਬਕਾਇਦਾ ਤੌਰ ਤੇ ਉਹਦੇ ਪਹਿਲੇ ਸੈਸ਼ਨ ਦੀ ਐਡਮਿਸ਼ਨ ਵਾਸਤੇ ਸਰਕਾਰ ਨੇ ਉਹਦੇ ਵਾਸਤੇ ਐਡਮਿਸ਼ਨ ਨੋਟਿਸ ਦੇ ਦਿੱਤਾ ਹੈ। ਔਰ ਜਿਹੜੀ ਅਸੀਂ ਕੰਪਲੈਕਸ ਦੇ ਵਿੱਚ, ਜਿਹੜਾ ਕੈਰੋਂ ਦੇ ਵਿੱਚ ਇੱਕ ਕੰਪਲੈਕਸ ਆ ਲੜਕੀਆਂ ਦਾ ਹੋਸਟਲ, ਜਿਹੜੀ ਬਿਲਡਿੰਗ ਅਸੀਂ ਦੇਖੀ ਸੀ ਜਿੱਥੇ ਅਸੀਂ ਟੈਂਪਰੇਰੀ ਸੈਸ਼ਨ ਚਲਾਉਣਾ ਹੈ, ਉਹਦੀ ਰੈਨੋਵੇਸ਼ਨ ਵਾਸਤੇ, ਅਲਟਰੇਸ਼ਨ ਵਾਸਤੇ ਸਰਕਾਰ ਨੇ 1 ਕਰੋੜ 35 ਲੱਖ ਰੁਪਈਆ ਮਨਜ਼ੂਰ ਕਰਤਾ ਹੈ। ਉਹਦਾ ਕੰਮ ਤੁਰੰਤ ਸ਼ੁਰੂ ਹੋ ਰਿਹਾ ਹੈ ਔਰ ਮੀਨ ਵਾਈਲ 1 ਤਰੀਕ ਤੋਂ ਐਡਮਿਸ਼ਨ ਸ਼ੁਰੂ ਹੋਏਗੀ, 15 ਤਰੀਕ ਤੱਕ ਸਾਰੇ ਕੈਂਡੀਡੇਟ ਆਨਲਾਈਨ ਅਪਲਾਈ ਕਰਨਗੇ। ਉਹਦੇ ਵਿੱਚ ਚਾਰ ਕੋਰਸ ਸ਼ੁਰੂ ਕਰ ਰਹੇ ਹਾਂ ਅਸੀਂ। ਇੱਕ ਉਹਦੇ ਵਿੱਚ 3 ਸਾਲਾ ਕੋਰਸ ਹੈ ਐਲਐਲਬੀ ਦਾ, ਜਿਹੜਾ ਗ੍ਰੈਜੂਏਸ਼ਨ ਤੋਂ ਬਾਅਦ ਚ ਹੋਏਗਾ, ਔਰ ਤਿੰਨ ਕੋਰਸ ਉਹਦੇ ਵਿੱਚ ਉਹ ਨੇ ਜਿਹੜੇ ਇੰਟੈਗਰੇਟਡ ਕੋਰਸ ਨੇ, ਪਲੱਸ 2 ਤੋਂ ਬਾਅਦ 5 ਸਾਲਾ ਕੋਰਸ। ਔਰ ਤਕਰੀਬਨ ਹਰ ਕੋਰਸ ਦੇ ਵਿੱਚ 30 ਬੱਚੇ ਅਸੀਂ ਭਰਤੀ ਕਰਾਂਗੇ ਔਰ 120 ਬੱਚਿਆਂ ਦੀ ਐਡਮਿਸ਼ਨ ਅਸੀਂ 15 ਤਰੀਕ ਤੱਕ, 15 ਦਸੰਬਰ ਤੱਕ ਕੰਪਲੀਟ ਕਰਕੇ 15 ਦਸੰਬਰ ਤੋਂ ਬਾਅਦ ਬਕਾਇਦਾ ਤੌਰ ਤੇ ਕਲਾਸਾਂ ਸ਼ੁਰੂ ਹੋ ਜਾਣਗੀਆਂ। ਔਰ ਅਸੀਂ 25 ਏਕੜ ਜਗ੍ਹਾ ਜਿਹੜੀ ਹੈ, ਉਹ ਹਾਇਰ ਐਜੂਕੇਸ਼ਨ ਦੇ ਨਾਂ ਤੇ ਉਹਦਾ ਇੰਤਕਾਲ ਟ੍ਰਾਂਸਫਰ ਕਰ ਦਿੱਤਾ ਹੈ। ਔਰ ਕਿਸੇ ਵੇਲੇ ਵੀ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਕੈਪਟਨ ਅਮਰਿੰਦਰ ਸਿੰਘ ਜੀ, ਕੁਦਰਤੀ ਆਹ ਕਿਸਾਨਾਂ ਵਾਲਾ ਮਾਮਲਾ ਚੱਲ ਪਿਆ, ਔਰ ਕਿਸੇ ਵੇਲੇ ਵੀ ਆਣ ਕੇ ਇੱਥੇ ਨੀਂਹ ਪੱਥਰ ਰੱਖਣਗੇ ਔਰ ਨੀਂਹ ਪੱਥਰ ਰੱਖਣ ਤੋਂ ਬਾਅਦ ਉਹਦੀ ਬਕਾਇਦਾ ਤੌਰ ਤੇ ਕੰਸਟਰਕਸ਼ਨ ਸ਼ੁਰੂ ਹੋ ਜਾਏਗੀ। ਔਰ ਅਸੀਂ ਜਿੰਨੇ ਵੀ ਸਾਡੇ ਆਰਕੀਟੈਕਚਰ ਦੇ ਡਿਪਾਰਟਮੈਂਟ ਨੇ, ਸਾਡੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੈ ਜਾਂ ਪੰਜਾਬੀ ਯੂਨੀਵਰਸਿਟੀ ਹੈ ਜਾਂ ਕਿਤੇ ਵੀ ਹੈ, ਉਹਨਾਂ ਨੂੰ ਅਸੀਂ ਇਹ ਗੱਲ ਕਹੀ ਕਿ ਚੰਗੇ ਤੋਂ ਚੰਗਾ ਇਹਦਾ ਬਿਲਡਿੰਗ ਦਾ ਡਿਜ਼ਾਈਨ ਤਿਆਰ ਕੀਤਾ ਜਾਵੇ। ਜਿੰਨੀਆਂ ਵੀ ਨਵੀਆਂ ਯੂਨੀਵਰਸਿਟੀਆਂ ਬਣੀਆਂ ਨੇ, ਉਹ ਬਿਲਡਿੰਗ ਦਾ ਡਿਜ਼ਾਈਨ ਬਣਾ ਕੇ ਅਸੀਂ ਉਹਨੂੰ ਜਲਦੀ ਕੰਪਲੀਟ ਕਰ ਦੇਣਾ। ਉਹ ਸਾਲ ਡੇਢ ਸਾਲ ਜਿੰਨਾ ਚਿਰ ਕੰਮ ਚੱਲਦਾ ਰਹੇਗਾ, ਓਨਾ ਚਿਰ ਤੱਕ ਸਾਡੇ ਸੈਸ਼ਨ ਜਿਹੜੇ ਉਹ ਚੱਲਦੇ ਰਹਿਣਗੇ। ਕਿਉਂਕਿ ਬਕਾਇਦਾ ਤੌਰ ਤੇ ਇਹ ਜਿਹੜੇ ਇਸ਼ੂ ਸੀ, ਇਹ ਪਹਿਲੀ ਯੂਨੀਵਰਸਿਟੀ ਆ ਜਿਹੜੀ ਪੇਂਡੂ ਖੇਤਰ ਵਿੱਚ ਖੁੱਲ੍ਹ ਰਹੀ ਹੈ। ਸਾਡੇ ਨੌਜਵਾਨ ਬੱਚੇ ਪਹਿਲਾਂ ਗੰਗਾਨਗਰ, ਸ਼੍ਰੀ ਗੰਗਾਨਗਰ ਜਾਂਦੇ ਸਨ ਜਾਂ ਹੋਰ ਥਾਵਾਂ ਤੇ ਜਾਂਦੇ ਸਨ ਜਾਂ ਕਿਸੇ ਪ੍ਰਾਈਵੇਟ ਕਾਲਜਾਂ ਵਿੱਚ ਜਾਂਦੇ ਸਨ। ਇਹ ਇੱਕ ਸਟੇਟ ਲੈਵਲ ਦੀ ਸਰਕਾਰੀ ਮਾਨਤਾ ਪ੍ਰਾਪਤ ਘੱਟ ਫੀਸ ਵਾਲੀ ਯੂਨੀਵਰਸਿਟੀ ਸਾਡੇ ਪੇਂਡੂ ਬੱਚਿਆਂ ਨੂੰ ਸਹੂਲਤ ਦੇਣ ਵਾਸਤੇ ਖੋਲ੍ਹੀ ਹੈ ਔਰ ਇਹਦੇ ਨਾਲ ਸਾਡੇ ਇਲਾਕੇ ਦੀ ਓਵਰਆਲ ਡਿਵੈਲਪਮੈਂਟ ਹੋਏਗੀ।
ਜਿੱਥੇ ਕੈਰੋਂ ਪਿੰਡ ਦੇ ਵਿੱਚ ਯੂਨੀਵਰਸਿਟੀ ਦਾ ਅਸੀਂ ਇਹ ਜਗ੍ਹਾ ਨਿਰਧਾਰਤ ਕੀਤੀ ਹੈ, ਅੱਜ ਹਾਲੇ ਨੀਂਹ ਪੱਥਰ ਨਹੀਂ ਰੱਖਿਆ। ਪਹਿਲਾਂ ਉੱਥੇ 50,000 ਦਾ ਮਰਲਾ ਸੀ, ਅੱਜ 5 ਲੱਖ ਦਾ ਮਰਲਾ ਉੱਥੇ ਹੋ ਗਿਆ। ਲੋਕਾਂ ਦੀ ਡਿਮਾਂਡ ਜਿਹੜੀ ਬਹੁਤ ਜ਼ਿਆਦਾ ਵੱਧ ਗਈ ਹੈ ਔਰ ਕੈਰੋਂ ਪਿੰਡ ਇੱਕ ਬਹੁਤ ਵੱਡੇ ਨਕਸ਼ੇ ਤੇ ਆ ਜਾਏਗਾ ਔਰ ਜਿਹੜੀ ਉਹਦੀ ਡਿਵੈਲਪਮੈਂਟ ਪਿਛਲੇ ਲੰਮੇ ਸਮੇਂ ਤੋਂ ਰੁਕੀ ਸੀ। ਔਰ ਉੱਥੇ ਅਸੀਂ ਜਿਹੜਾ ਸਾਡਾ ਸੀਨੀਅਰ ਸੈਕੰਡਰੀ ਸਕੂਲ ਆ ਲੜਕੀਆਂ ਵਾਲਾ, ਉਹਦੀ ਬਿਲਡਿੰਗ ਅਸੀਂ 1 ਕਰੋੜ ਰੁਪਈਆ ਦੇ ਕੇ ਬਣਾ ਦਿੱਤੀ ਹੈ, ਨਵੀਂ ਬਣਾ ਦਿੱਤੀ ਹੈ। ਹਾਈ ਸਕੂਲ ਸਰਕਾਰੀ ਸਕੂਲ ਹੈ, ਉਹਦੀ ਅਸੀਂ ਬਿਲਡਿੰਗ ਨਵੀਂ ਤਿਆਰ ਕਰ ਦਿੱਤੀ ਹੈ। ਐਲੀਮੈਂਟਰੀ ਸਕੂਲ ਦੀ ਬਿਲਡਿੰਗ ਤਿਆਰ ਕਰ ਦਿੱਤੀ ਹੈ ਔਰ ਯੂਨੀਵਰਸਿਟੀ ਦਾ ਕੈਂਪਸ ਸ਼ੁਰੂ ਹੋ ਜਾਣਾ। ਇੱਕ ਅਸੀਂ ਡਾਈਟ ਉੱਥੇ ETT ਕਰਨ ਵਾਸਤੇ ਬੱਚਿਆਂ ਦੀ 4.5 ਕਰੋੜ ਦਾ ਪ੍ਰੋਜੈਕਟ ਆ, ਉਹਦੀ ਬਿਲਡਿੰਗ ਬੜੀ ਤੇਜ਼ੀ ਨਾਲ ਬਣ ਰਹੀ ਹੈ। ਜ਼ਿਲ੍ਹੇ ਦੀ ਡਾਈਟ ਕੈਰੋਂ ਪਿੰਡ 'ਚ ਬਣੇਗੀ, ਕਿਉਂਕਿ ਮੈਨੂੰ ਇਹ ਸੀ ਕਿ ਅੱਜ ਤੋਂ ਕੋਈ ਕਾਫੀ ਸਾਲ ਪਹਿਲਾਂ 1955 ਦੇ ਵਿੱਚ ਉੱਥੇ JBT ਖੁੱਲ੍ਹੀ ਸੀ ਕੈਰੋਂ ਦੇ ਵਿੱਚ, ਬਟ 1973 ਵਿੱਚ ਬੰਦ ਹੋ ਗਈ। ਉਹ ਬੰਦ ਹੋਣ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਵੇਰਕਾ ਡਾਈਟ ਬਣ ਗਈ। 2006 ਦੇ ਵਿੱਚ ਜ਼ਿਲ੍ਹਾ ਬਣਿਆ ਸਾਡਾ। ਉਹ 2006 ਤੋਂ ਬਾਅਦ ਸਾਡੇ ਬੱਚਿਆਂ ਨੂੰ ਬੜੀ ਪਰੇਸ਼ਾਨੀ ਆਉਂਦੀ ਸੀ ਔਰ ਸਾਡੇ ਸਕੂਲ ਵੀ ਕਈ ਖਾਲੀ ਸਨ। ਹੁਣ ਸਾਡੇ ਸਕੂਲਾਂ ਵਿੱਚ ਬਾਹਰਲੇ ਜ਼ਿਲ੍ਹਿਆਂ ਦੇ ਕਾਫੀ ਜਿਹੜੇ ਟੀਚਰਸ ਨੇ, ਉਹ ਇੱਥੇ ਡਿਊਟੀ ਦੇ ਰਹੇ ਨੇ। ਅਸੀਂ ਸਾਰੀਆਂ ਸੀਟਾਂ ਜਿਹੜੀਆਂ ਫਿਲ ਕੀਤੀਆਂ ਨੇ, ਬਟ ਅਸੀਂ ਚਾਹੁੰਦੇ ਹਾਂ ਕਿ ਸਾਡੇ ਇਸ ਜ਼ਿਲ੍ਹੇ ਦੇ ਬੱਚਿਆਂ ਨੂੰ ਵੀ ਮੌਕਾ ਮਿਲੇ, ਉਹਦੇ ਵਾਸਤੇ ਹੀ ਡਾਈਟ ਤਿਆਰ ਕੀਤੀ।
ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਰੂਰਲ ਬੈਲਟ 'ਚ ਖੁੱਲ੍ਹੀ ਹੈ ਲਾਅ ਯੂਨੀਵਰਸਿਟੀ, ਪਹਿਲੀ ਯੂਨੀਵਰਸਿਟੀ, ਇਹ ਮੋਡ ਆਫ ਟਰਾਂਸਪੋਰਟੇਸ਼ਨ ਦੀ ਜਿਸ ਤਰ੍ਹਾਂ ਕੋਈ ਦਿੱਕਤ ਸਟੂਡੈਂਟਸ ਨੂੰ ਆਏ?
ਨਹੀਂ ਕੋਈ ਵੇਖੋ, ਅਸੀਂ ਜਿਹੜੀ ਕੈਰੋਂ ਵਾਲਾ ਹੈ, ਇੱਕ ਤਾਂ ਉੱਥੇ ਰੇਲਵੇ ਸਟੇਸ਼ਨ ਹੈਗਾ, ਇੱਕ ਔਨ the road ਹੈਗਾ, ਤੇ ਜੇ ਕੋਈ ਦਿੱਕਤ ਕੋਈ ਆਊਗੀ, ਟਰਾਂਸਪੋਰਟੇਸ਼ਨ ਦਾ ਪ੍ਰਬੰਧ ਕਰ ਦਿਆਂਗੇ ਅਸੀਂ।
ਜੀ।
ਇਹ ਬਕਾਇਦਾ ਤੌਰ ਤੇ ਅਸੀਂ ਬੱਚਿਆਂ ਦੀ ਇਸ ਤੋਂ ਬਾਅਦ ਜਿਹੜੇ ਸੈਸ਼ਨ ਹੋਣਗੇ, ਬੱਚਿਆਂ ਦੀ ਕੋਚਿੰਗ ਵਾਸਤੇ ਵੀ ਅਸੀਂ ਪ੍ਰਬੰਧ ਕਰਾਂਗੇ, ਤਾਂ ਕਿ ਜਿਹੜੇ ਸਾਡੇ ਸਕੂਲਾਂ 'ਚੋਂ ਪਲੱਸ 2 ਕਰਨ ਤੋਂ ਬਾਅਦ ਬੱਚੇ ਜਾਣਗੇ। ਔਰ ਦੇਖੋ, ਜਿਹੜੇ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੇ ਬੱਚੇ ਬਾਹਰ ਜਾਂਦੇ ਨੇ ਵਿਦੇਸ਼ਾਂ ਦੇ ਵਿੱਚ, ਠੀਕ ਹੈ ਇੱਥੇ ਰੁਜ਼ਗਾਰ ਦੇ ਸਾਧਨ ਘੱਟ ਨੇ, ਔਰ ਉਹ ਪਲੱਸ 2 ਤੋਂ ਬਾਅਦ ਆਈਲੈਟਸ ਕਰਕੇ ਜਾਂਦੇ ਨੇ। ਅੱਛੇ ਅੱਛੇ ਬੱਚੇ ਨੇ, ਬੜੇ ਟੈਲੈਂਟਡ ਨੇ, 6, 7, 8, 9 ਬੈਂਡ ਲੈ ਕੇ ਜਾਂਦੇ ਨੇ। ਬਾਹਰ ਜਾ ਕੇ ਐਜੂਕੇਸ਼ਨ ਪਰਸਿਊ ਨਹੀਂ ਕੋਈ ਕਰਦਾ
ਸਭ ਜੋਬ ਕੰਮ ਹੀ ਕਰਦੇ ਕੰਮ ਕੰਮ ਕਰਦੇ ਆ ਜੀ, ਕੰਮ ਕਰ ਟੈਕਸੀਆਂ ਚਲਾਓ
ਔਰ ਸਾਰੇ ਜਾ ਕੇ ਉੱਥੇ PR ਦੇ ਮਗਰ ਤੇ ਟਰੱਕ ਡਰਾਈਵਿੰਗ ਦਾ ਲਾਇਸੈਂਸ ਲੈਣ ਵਾਸਤੇ ਭੱਜਦੇ ਨੇ। ਖੈਰ ਚਲੋ, ਉੱਥੇ ਰੁਜ਼ਗਾਰ ਚੰਗਾ, ਪੈਸੇ ਚੰਗੇ ਮਿਲਦੇ ਨੇ, ਬਟ ਅਸੀਂ ਚਾਹੁੰਦੇ ਹਾਂ ਕਿ ਬੱਚੇ ਸਾਡੇ ਪੜ੍ਹਨ। ਜੇ ਬਾਹਰ ਵੀ ਕਿਤੇ ਜਾਣਾ, ਪੜ੍ਹ ਕੇ ਜਾਣ। ਜੇ ਇੱਥੇ ਕੋਈ LLB ਜਾਂ LLM ਕਰਕੇ ਜਾਣਗੇ ਤਾਂ ਉਹਨਾਂ ਦਾ ਭਵਿੱਖ ਹੋਰ ਰੌਸ਼ਨ ਹੋਏਗਾ ਔਰ ਅਸੀਂ ਉਹਨਾਂ ਨੂੰ ਮੁਹੱਈਆ ਕਰਾਉਣਾ, ਮਾਹੌਲ ਮੁਹੱਈਆ ਕਰਾਉਣਾ। ਇੱਕ ਇਹਦੇ ਨਾਲ ਨਾਲ ਮੈਂ ਇੱਕ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਇੱਕ ਅਸੀਂ ਪੱਟੀ ਦੇ ਵਿੱਚ ਸਟੂਡੈਂਟਸ ਵਾਸਤੇ ਰੀਡਿੰਗ ਲਾਇਬ੍ਰੇਰੀ ਬਣਾਉਣੀ ਹੈ, ਦੂਸਰੀ ਲਾਇਬ੍ਰੇਰੀ ਦੀ ਬੱਚਿਆਂ ਵਾਸਤੇ, ਪੜ੍ਹਨ ਵਾਲੇ ਬੱਚਿਆਂ ਵਾਸਤੇ। ਉਹ ਅਸੀਂ 30 ਲੱਖ ਰੁਪਈਆ ਸਰਕਾਰ ਨੇ ਮਨਜ਼ੂਰ ਕਰਤਾ, ਮੈਨੂੰ ਚੈੱਕ ਦਿੱਤਾ। ਔਰ ਉਹ ਅਸੀਂ ਇੱਕ ਰੀਡਿੰਗ ਲਾਇਬ੍ਰੇਰੀ, ਮੈਂ ਇੱਕ ਬੇਨਤੀ ਕਰਾਂ ਕਿ ਜਿਹੜਾ ਸਾਡਾ ਮਿਊਨਿਸਪਲ ਕਮੇਟੀ ਦਾ ਦਫ਼ਤਰ ਹੈ ਨਗਰ ਪਾਲਿਕਾ ਦਾ, ਉਹ ਦਫ਼ਤਰ ਅਸੀਂ ਸ਼ਿਫਟ ਕਰਕੇ ਨਵੀਂ ਬਿਲਡਿੰਗ 'ਚ ਲਿਆ ਰਹੇ ਹਾਂ ਔਰ ਉਸ ਬਿਲਡਿੰਗ ਦੇ ਵਿੱਚ ਅਸੀਂ ਰੈਨੋਵੇਟ ਕਰਕੇ ਉੱਥੇ ਲਾਇਬ੍ਰੇਰੀ ਬਣਾ ਰਹੇ ਹਾਂ ਔਰ ਉੱਥੇ ਲੜਕੀਆਂ ਤੇ ਲੜਕਿਆਂ ਦਾ ਪ੍ਰਬੰਧ ਪੜ੍ਹਨ ਦਾ ਹੋਏਗਾ, ਵਾਈਫਾਈ ਦੀ ਸਹੂਲਤ ਹੋਏਗੀ, AC ਲੱਗੇ ਹੋਣਗੇ ਔਰ ਬਕਾਇਦਾ ਉੱਥੇ ਇੱਕ ਚੈਟ ਬਾਕਸ ਲਾਵਾਂਗੇ, ਜਿਹੜਾ ਚੈਟ ਬਾਕਸ ਅਸੀਂ ਕੰਧ ਦੇ ਨਾਲ ਲਾਵਾਂਗੇ, ਸਕਰੀਨ ਹੋਏਗੀ ਬੜੀ ਵੱਡੀ, ਇੰਟਰਨੈਟ ਨਾਲ ਜੋੜਿਆ ਹੋਊਗਾ। ਬੱਚੇ ਕੋਈ ਵੀ ਕਿਸੇ ਕਿਸਮ ਦਾ ਕਿਸੇ ਸਬਜੈਕਟ ਦਾ ਸਵਾਲ ਉਹਨਾਂ ਨੇ ਪੁੱਛਣਾ ਹੋਊਗਾ, ਉਹ ਚੈਟ ਬਾਕਸ ਵਿੱਚ ਫੈਸਿਲਿਟੀ ਹੋਊਗੀ ਕਿ ਬੱਚਿਆਂ ਨੂੰ ਉੱਤਰ ਉੱਥੇ ਮਿਲੇਗਾ।
ਔਰ 24 ਘੰਟੇ ਖੁੱਲ੍ਹੀ ਹੋਏਗੀ, ਬਕਾਇਦਾ ਸਿਕਿਉਰਿਟੀ ਦਾ ਪ੍ਰਬੰਧ ਕਰਾਂਗੇ। ਔਰ ਕਈ ਘਰਾਂ ਦੇ ਵਿੱਚ ਬੱਚਿਆਂ ਦੇ ਪੜ੍ਹਨ ਦਾ ਮਾਹੌਲ ਨਹੀਂ ਹੁੰਦਾ, ਉਹਨਾਂ ਨੂੰ ਬੜੀ ਮੁਸ਼ਕਲ ਆਉਂਦੀ ਆ। ਮੈਂ ਆਪ ਇਹ ਤੰਗੀਆਂ ਪੇਸ਼ੀਆਂ ਝੱਲੀਆਂ ਨੇ ਔਰ ਇਹ ਮੈਡੀਕਲ ਕਾਲਜਾਂ ਦੇ ਵਿੱਚ ਮੈਂ ਬਹੁਤ ਸਾਰੀਆਂ ਲਾਇਬ੍ਰੇਰੀਆਂ ਘੁੰਮਿਆ ਹੈ ਔਰ ਉੱਥੋਂ ਦਾ ਮੈਡੀਕਲ ਕਾਲਜਾਂ ਵਿੱਚ ਲਾਇਬ੍ਰੇਰੀਆਂ ਬਣੀਆਂ ਨੇ, ਉੱਥੇ ਬੱਚਿਆਂ ਨੂੰ ਫੈਸਿਲਿਟੀਆਂ ਮਿਲਦੀਆਂ। ਔਰ ਮੈਂ ਕਹਿੰਦਾ ਕਿ ਅੱਜ ਦੇ ਹਰ ਇੱਕ ਐਗਜ਼ਾਮ ਜਿਹੜਾ ਬੜਾ ਕੰਪੀਟੀਟਿਵ ਹੈ ਔਰ ਉਹਨਾਂ ਦੀ ਤਿਆਰੀ ਵਾਸਤੇ ਸਾਨੂੰ ਲਾਇਬ੍ਰੇਰੀ ਬਹੁਤ ਜ਼ਿਆਦਾ ਜ਼ਰੂਰ ਸੀ। ਤੀਸਰਾ ਇਸ਼ੂ ਸਾਡੇ ਸ਼ਹਿਰ ਨਾਲ ਸੰਬੰਧਿਤ ਹੈ ਐਸਟੀਪੀ ਦਾ। ਉਹ ਸੀਵਰੇਜ ਟਰੀਟਮੈਂਟ ਪਲਾਂਟ ਸਾਡੇ ਪੱਟੀ ਸ਼ਹਿਰ ਵਿੱਚ ਲੱਗ ਰਿਹਾ ਹੈ। ਉਹਦੀ ਆਖਰੀ ਕੜੀ ਵਜੋਂ ਉਹਦੇ ਵਾਸਤੇ 2 ਏਕੜ ਜਗ੍ਹਾ ਚਾਹੀਦੀ ਸੀ। ਉਹ ਅਸੀਂ ਵਕਫ ਬੋਰਡ ਤੋਂ ਮੁੱਲ ਲੈ ਲਈ ਹੈ ਔਰ ਉਹਦੀ ਰਜਿਸਟਰੀ ਬਕਾਇਦਾ ਤੌਰ ਤੇ ਸਾਡੀ ਨਗਰਪਾਲਿਕਾ ਦੇ ਨਾਂ ਤੇ ਹੋ ਗਈ ਹੈ। ਉਹਦਾ ਇੰਤਕਾਲ ਤੇ ਗਰਦੌਰੀਆਂ ਵੀ ਹੋ ਗਈਆਂ ਨੇ ਔਰ ਉਹਦਾ ਪਰਸੋਂ ਕਬਜ਼ਾ ਵੀ ਲੈ ਲਿਆ ਸਾਡੀ ਨਗਰਪਾਲਿਕਾ ਨੇ। ਔਰ ਉਹਦੇ ਟੈਂਡਰ ਜਿਹੜੇ ਆ, ਇੱਕ ਅੱਧੇ ਦਿਨ ਦੇ ਵਿੱਚ ਟੈਂਡਰ ਫਲੋਟ ਹੋ ਜਾਣੇ ਆ। 15 ਕਰੋੜ ਦਾ ਪ੍ਰੋਜੈਕਟ ਆ ਔਰ ਮਹੀਨੇ ਦੇ ਵਿੱਚ ਵਿੱਚ ਅਸੀਂ ਉਹਦਾ ਨੀਂਹ ਪੱਥਰ ਰੱਖ ਦੇਣਾ। ਔਰ ਉਹਦੇ ਨਾਲ ਹੋਏਗਾ ਕੀ ਕਿ ਇੱਕ ਤਾਂ ਪੱਟੀ ਸ਼ਹਿਰ ਦੇ ਸਕਿੰਗ ਕਰਕੇ ਅਸੀਂ ਸਾਰਾ ਜਿਹੜਾ ਚੋਕ ਸਾਡੇ ਸੀਵਰੇਜ ਹੁੰਦੇ ਸੀ, ਅਸੀਂ ਸਕਿੰਗ ਕਰਕੇ ਖਿੱਚਿਆ ਕਰਾਂਗੇ, ਸਾਡੀਆਂ ਮਸ਼ੀਨਾਂ ਖਿੱਚਣਗੀਆਂ। ਔਰ ਉਸ ਤੋਂ ਬਾਅਦ ਜਿਹੜਾ ਉਹਦਾ ਟਰੀਟਡ ਵਾਟਰ ਹੋਏਗਾ, ਪਾਣੀ ਹੋਏਗਾ, ਉਹਦੇ ਨਾਲ ਤਕਰੀਬਨ 450 ਏਕੜ ਜ਼ਮੀਨ ਜਿਹੜੀ ਹੈ ਉਹਨੂੰ ਇਰੀਗੇਸ਼ਨ ਵਾਸਤੇ ਪਾਣੀ ਮਿਲੇਗਾ। ਔਰ ਅਸੀਂ ਉਹਦੇ ਵਾਸਤੇ ਸੋਇਲ ਕੰਜ਼ਰਵੇਸ਼ਨ ਵਾਲਿਆਂ ਵੱਲੋਂ ਇੱਕ ਪ੍ਰੋਜੈਕਟ ਬਣਾ ਰਹੇ ਹਾਂ ਔਰ ਉਹਦੇ ਨਾਲ ਹੀ ਅਟੈਚ ਕਰਕੇ ਅਸੀਂ ਜਿੰਨਾ ਚਿਰ ਨੂੰ ਉਹ ਸ਼ੁਰੂ ਹੋਏਗਾ, ਓਨਾ ਚਿਰ ਨੂੰ ਅਸੀਂ ਇਹ ਵੀ ਸ਼ੁਰੂ ਕਰ ਦੇਣਾ। ਅਸੀਂ ਬਕਾਇਦਾ ਤੌਰ ਤੇ ਲੋਕਾਂ ਦੀਆਂ ਪੈਲੀਆਂ ਦੇ ਉੱਪਰ ਪਾਈਪਾਂ ਪਾ ਕੇ ਢੱਕਣ ਲਾਵਾਂਗੇ ਔਰ ਉਹਨਾਂ ਕਿਸਾਨਾਂ ਦੀ ਅਸੀਂ ਕਮੇਟੀ ਬਣਾਵਾਂਗੇ ਔਰ ਜਿਹਨੂੰ ਜਿਹਨੂੰ ਲੋੜ ਹੋਇਆ ਕਰੂਗੀ ਪਾਣੀ ਦੀ, ਉਹ ਪਾਣੀ ਵਰਤਿਆ ਕਰੂਗਾ। 9 MLD ਦਾ ਇਹ ਪਲਾਂਟ ਹੋਣਾ। 9 MLD ਮੀਨ ਕਿ 9 ਮਿਲੀਅਨ ਲੀਟਰ ਵਾਟਰ ਜਿਹੜਾ, ਮਤਲਬ ਕਿ ਮਿਲੀਅਨ ਲੀਟਰ ਜਿਹੜਾ ਪਾਣੀ ਜਿੰਨਾ ਨਿਕਲਦਾ ਹੈ, ਉਹ ਉਹਦੇ ਪ੍ਰੋਜੈਕਟ ਦਾ ਇਹ ਲੱਗ ਰਿਹਾ। 15 ਕਰੋੜ ਰੁਪਏ ਤੇ ਖਰਚਾ ਆਏਗਾ। ਸਾਡੇ ਸ਼ਹਿਰ ਦੀ ਜਿਹੜੀ ਗੰਦਗੀ ਦੀ ਸਮੱਸਿਆ ਹੈ, ਉਹ ਬਹੁਤ ਵੱਡੇ ਪੱਧਰ ਤੇ ਦੂਰ ਹੋਏਗੀ। ਸੋ ਇੱਕ ਗੱਲ ਜਿਹੜੀ ਪਿਛਲੇ 2-4 ਦਿਨਾਂ ਤੋਂ ਆ ਰਹੀ ਹੈ, ਉਹ ਜੋਤੀ ਸੇਖੋਂ ਬਾਰੇ ਤੇ ਹਰਮਨ ਸੇਖੋਂ ਬਾਰੇ ਹੈ। ਦੇਖੋ, ਮੈਂ ਉਹਨਾਂ ਵਿੱਚੋਂ ਨਹੀਂ ਗਾ ਕਿ ਜਿਹੜੇ ਸਾਡੇ ਵਰਕਰ ਨੇ ਉਹਨਾਂ ਨੂੰ ਮੈਂ ਭੁੱਲ ਜਾਂ ਜਾਂ ਉਹਨਾਂ ਦੇ ਕੰਮਾਂ ਨੂੰ ਭੁੱਲ ਜਾਂ। ਜੋ ਘਟਨਾ ਵਾਪਰੀ ਹੈ, ਦੇਖੋ, ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਉਹ ਕੋਈ ਕੱਪੜੇ ਦੇ ਵਪਾਰੀ ਨਹੀਂ ਗੇ। ਉਹ ਇੱਥੇ ਕਾਫੀ ਸਾਲਾਂ ਤੋਂ ਸ਼ਰਾਬ ਦਾ ਕਾਰੋਬਾਰ ਕਰਦੇ, ਠੇਕੇ, ਲਾਇਸੈਂਸੀ ਠੇਕੇ ਉਹਨਾਂ ਕੋਲੇ ਆ। ਔਰ ਮੈਂ ਇਸ ਸੁਭਾਅ ਦਾ ਹਾਂ ਕਿ ਸਾਡੇ ਵਰਕਰ ਬਾਰੇ ਕੋਈ ਇਹ ਮੈਨੂੰ ਕੋਈ ਇਨਫੋਰਮੇਸ਼ਨ ਦੇਵੇ, ਜੇ ਕੋਈ ਗਲਤ ਕੰਮ ਕਰਦਾ ਹੈ ਤੇ ਮੈਂ ਉਹਦੇ ਖਿਲਾਫ ਆਪ ਕਾਰਵਾਈ ਕਰਦਾ। ਤੇ ਜੇ ਕਿਸੇ ਵਰਕਰ ਦੇ ਖਿਲਾਫ ਕੋਈ ਐਸਾ ਐਲੀਗੇਸ਼ਨ ਆਵੇ ਜਿਹਦੇ ਵਿੱਚ ਸੱਚਾਈ ਕੋਈ ਨਾ ਹੋਵੇ, ਤੇ ਮੈਂ ਆਪਣਾ ਫਰਜ਼ ਸਮਝਦਾ ਹਾਂ ਕਿ ਉਸ ਵਰਕਰ ਦੇ ਨਾਲ ਡਟ ਕੇ ਖਲੋਣਾ, ਕਿਉਂਕਿ ਮੇਰੀ ਨੀਤੀ ਵਿੱਚ ਸ਼ਾਮਲ ਹੈ ਕਿ ਜੇ ਬੰਦਾ ਕੋਈ ਜੇਲ੍ਹ ਵਿੱਚ ਜਾਂਦਾ ਹੈ, ਉਹਦੀ ਮੁਲਾਕਾਤ ਕਰੀਏ ਤਾਂ ਉਹਨੂੰ ਹੌਸਲਾ ਮਿਲਦਾ ਹੈ। ਜੇ ਕੋਈ ਬੰਦਾ ਫੱਟੜ ਹੋ ਕੇ ਹਸਪੀਟਲ ਵਿੱਚ ਜਾਂਦਾ ਹੈ, ਉਹਨੂੰ ਮਿਲੀਏ ਜਾ ਕੇ ਹਸਪਤਾਲ ਦੇ ਵਿੱਚ, ਉਹਨੂੰ ਹੌਸਲਾ ਮਿਲਦਾ ਹੈ। ਜੇ ਕੋਈ ਕਿਸੇ ਘਰ ਦੇ ਵਿੱਚ ਡੈਥ ਹੋ ਜਾਵੇ, ਉਹਦੇ ਪਰਿਵਾਰ ਨੂੰ ਮਿਲਣ ਵਾਸਤੇ ਜਾਈਏ ਤਾਂ ਉਹਨਾਂ ਨੂੰ ਹੌਸਲਾ ਮਿਲਦਾ ਹੈ। ਔਰ ਮੈਂ ਇਸ ਘੜੀ ਦੇ ਵਿੱਚ ਦੇਖੋ, ਜਿਹੜੀ ਮੈਨੂੰ ਜੋ ਕੁਝ ਪ੍ਰੀਲਿਮਿਨਰੀ ਗੱਲਬਾਤ ਮੇਰੇ ਸਾਹਮਣੇ ਆਈ ਹੈ, ਉਹਦੇ ਵਿੱਚ ਇਹ ਹੈ ਕਿ ਕੁਝ ਬੰਦੇ ਜੰਡਿਆਲੇ ਫੜੇ ਗਏ ਚਾਰ ਬੰਦੇ, ਜਿਨ੍ਹਾਂ ਕੋਲੇ 90 ਪੇਟੀਆਂ ਸੀਗੀਆਂ ਸ਼ਰਾਬ ਦੀਆਂ, ਔਰ ਉਹਨਾਂ ਤੇ ਬਕਾਇਦਾ ਉੱਥੇ FIR ਦਰਜ ਹੋ ਗਈ। ਔਰ ਉਹ ਪਤਾ ਨਹੀਂ ਕਿਹਨੇ ਕੀ ਗੱਲ ਕੀਤੀ ਹੈ ਜੇ ਕਿੱਥੋਂ ਗੱਲ ਤੁਰੀ, ਉਹਦੇ ਵਿੱਚ ਜੋਤੀ ਸੇਖੋਂ ਦਾ ਨਾਂ ਨਾਮਜ਼ਦ ਕੀਤਾ ਗਿਆ। ਉਹ ਮੈਂ ਸਾਰੀ ਗੱਲ ਕਲੈਰਿਟੀ ਤੁਹਾਨੂੰ ਕਰਨਾ ਚਾਹੁੰਦਾ ਕਿ ਉਸ ਤੋਂ ਬਾਅਦ ਜਿਹੜੀਆਂ ਐਕਸਾਈਜ਼ ਦੀਆਂ ਟੀਮਾਂ ਜਾਂ ਪੁਲਿਸ ਦੀ ਟੀਮ ਉਹਨਾਂ ਦੇ ਘਰੇ ਆਈ, ਜੋ ਉਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਗਈ ਸੀ, ਬਕਾਇਦਾ ਉਹਨਾਂ ਨੇ ਤਲਾਸ਼ੀ ਲਈ ਔਰ ਉੱਥੋਂ ਕੁਝ ਨਹੀਂ ਮਿਲਿਆ, ਸਿਰਫ ਡੇਢ ਬੋਤਲ ਸ਼ਰਾਬ ਮਿਲੀ ਹੈ, ਕੁਝ ਉਹਨਾਂ ਨੂੰ ਗੱਤੇ ਗੁੱਤੇ ਮਿਲੇ ਨੇ, ਖਾਲੀ ਗੱਤੇ ਮਿਲੇ ਆ। ਇਸ ਤੋਂ ਇਲਾਵਾ ਕੁਝ ਨਹੀਂ। ਜਿਹੜੀ ਪੁਲਿਸ ਨੇ ਪ੍ਰੀਲਿਮਿਨਰੀ ਆਪਣੀ ਕੋਈ ਇੱਕ ਪ੍ਰੈਸ ਨੋਟ ਜਾਰੀ ਕੀਤਾ ਸੀ, ਉਹਦੇ ਵਿੱਚ ਇਹੋ ਗੱਲ ਕੀਤੀ ਹੈ। ਔਰ ਉਸ ਤੋਂ ਬਾਅਦ ਇੱਕ ਕੇਸ ਦੇ ਵਿੱਚ ਧਾਰਾ ਹੋਰ ਇਜ਼ਾਫਾ ਕਰਕੇ ਉਹਨਾਂ ਤੇ 420, 467, 68, 71 ਦਾ ਪਰਚਾ ਕੀਤਾ, ਜਿਹਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਕੋਈ ਸਾਨੂੰ ਸਟਿੱਕਰ ਬਰਾਮਦ ਹੋਏ ਆ ਜੀ, ਰੀਬੋਟਲਿੰਗ ਕਰਦੇ ਸੀ ਜੀ, ਇਹ ਜਿਹੜੀ ਸਸਤੀ ਸ਼ਰਾਬ ਸੀ ਮਹਿੰਗੀਆਂ ਬੋਤਲਾਂ ਵਿੱਚ ਪਾਉਂਦੇ ਸੀ। ਜਦੋਂ ਕਿ ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿਣਾ ਚਾਹੁੰਦਾ ਹਾਂ ਕਿ ਸਾਡੇ ਪੱਟੀ ਵਿੱਚ ਕੋਈ ਇਹੋ ਜਿਹਾ ਮਿਕਸਿੰਗ ਵਾਲਾ ਕਿ ਰੀਬੋਟਲਿੰਗ ਵਾਲਾ ਕੋਈ ਪਲਾਂਟ ਨਹੀਂ ਚੱਲਦਾ ਕੋਈ ਇੱਥੇ। ਜੇ ਕੋਈ ਹੁੰਦਾ ਤੇ ਬੇਸ਼ੱਕ ਸੀਲ ਕਰਦੇ। ਔਰ ਇਹਨਾਂ ਨੇ ਇੱਕ ਹੋਰ ਮੈਂ ਗੱਲ ਕਹਿਣੀ ਚਾਹੁੰਦਾ ਕਿ ਜਿਹੜੇ ਕਹਿੰਦੇ ਆ ਕਿ ਕੋਈ ਇਲੀਗਲ ਠੇਕੇ ਚੱਲਦੇ ਆ, ਇਲੀਗਲ ਦੁਕਾਨਾਂ ਚੱਲਦੀਆਂ ਨੇ, ਉਹਦੇ ਵਾਸਤੇ ਮੈਂ ਗੱਲ ਕਹਿਣਾ ਚਾਹੁੰਦਾ ਕਿ ਕੁਝ ਪੁਲਿਸ ਅਫਸਰਾਂ ਨੇ ਉਹਨਾਂ ਨੇ ਆਣ ਕੇ ਉਹਨਾਂ ਦੁਕਾਨਾਂ ਤੋਂ ਸ਼ਰਾਬ ਚੁੱਕ ਕੇ ਤੇ ਸਾਡੇ ਥਾਣੇ ਸੁੱਟੀ ਹੈ ਵੀ ਪਰਚਾ ਕਰੋ, ਜਦੋਂ ਕਿ ਉਹ ਸ਼ਰਾਬ ਜਿਹੜੀ ਸਾਰੀ ਲੀਗਲ ਸ਼ਰਾਬ ਸੀ, ਐਕਸਾਈਜ਼ ਡਿਊਟੀ ਕੱਟੀ ਹੋਈ ਸੀ ਉਹਨਾਂ ਨੇ, ਕੋਈ ਉਹ 'ਚ ਇਲੀਗਲ ਵਾਲੀ ਗੱਲ ਨਹੀਂ। ਇਹਦੇ ਵਿੱਚ ਹੁੰਦਾ ਕੀ ਹੈ ਕਿ ਜਦੋਂ ਕੋਈ ਠੇਕਾ ਮਿਲਦਾ ਹੈ, ਉਹਦੇ ਵਿੱਚ ਕੁਝ ਦੁਕਾਨਾਂ ਖੁੱਲ੍ਹ ਜਾਂਦੀਆਂ ਤੇ ਕੁਝ ਨੂੰ ਲੀਗਲ ਕਰਨ ਵਾਸਤੇ ਪ੍ਰੋਸੈਸ ਚੱਲ ਪੈਂਦਾ। ਉਹਦਾ ਪ੍ਰੋਸੈਸ ਚੱਲ ਰਿਹਾ ਸੀ, ਉਹ ਵੀ ਕੋਈ ਏਡਾ ਬਹੁਤਾ ਵੱਡਾ ਇਸ਼ੂ ਨਹੀਂ, ਬਟ ਉਹਨਾਂ ਦੁਕਾਨਾਂ ਤੇ ਇਲੀਗਲ ਸ਼ਰਾਬ ਨਹੀਂ ਵਿਕ ਸਕਦੀ, ਉਹਨਾਂ ਦੁਕਾਨਾਂ ਤੇ ਲੀਗਲ ਸ਼ਰਾਬ ਵਿਕਦੀ ਹੈ ਔਰ ਕੋਈ ਐਸਾ ਮਸਲਾ ਨਹੀਂ। ਔਰ ਮੈਂ ਇਹ ਗੱਲ ਕਹਾਂਗਾ ਕਿ ਜਿੱਡੀ ਵੱਡੀ ਤੂਲ ਇਸ ਗੱਲ ਨੂੰ ਦਿੱਤੀ ਗਈ ਹੈ, ਨਾ ਤੇ ਜਗਦੀਸ਼ ਭੋਲੇ ਵਰਗਾ ਕੇਸ ਹੈ, ਨਾ ਜਗਜੀਤ ਚਹਿਲ ਵਰਗਾ ਕੇਸ ਹੈ, ਨਾ ਹੀ ਕੋਈ ਇੱਥੇ ਕੋਈ ਸਿੰਥੈਟਿਕ ਡਰੱਗ ਦੀ ਆਪਣੀ ਕੋਈ ਰਿਕਵਰੀ ਹੋਈ ਹੈ। ਔਰ ਇਸ ਗੱਲ ਨੂੰ ਤੂਲ ਦੇ ਕੇ ਇਹੋ ਜਿਹੀ ਗੱਲ ਸਾਡੇ ਇੱਕ ਅਫਸੋਸ ਹੈ ਮੈਨੂੰ ਕਿ ਸਾਡੀਆਂ ਕੋਈ ਜਥੇਬੰਦੀਆਂ ਨੇ IT wing ਬਣਾਏ ਨੇ ਔਰ ਉਹ ਫਟਾਫਟ ਕਰਕੇ ਖਬਰਾਂ ਲਾ ਕੇ ਤੇ ਮੇਰੀ ਫੋਟੋ, ਸੀਐਮ ਦੀ ਫੋਟੋ, ਬੜਾ ਵੱਡਾ ਰੈਕਟ ਫੜਿਆ ਗਿਆ ਜੀ, ਇਹ ਤਾਂ ਜੀ ਬੜਾ ਵੱਡਾ ਇਨਸਾਫ ਹੋ ਗਿਆ, ਇਹਨੂੰ ਤੁਰੰਤ ਅਸਤੀਫਾ ਦੇਣਾ ਚਾਹੀਦਾ। ਇਹੋ ਜਿਹੀਆਂ ਗੱਲਾਂ ਕਰਦੇ ਨੇ, ਇਹੋ ਜਿਹੀਆਂ ਗੱਲਾਂ 'ਚ ਨਹੀਂ ਪੈਣਾ ਚਾਹੀਦਾ। ਦੇਖੋ, ਇਹ ਵੀ ਮੈਂ ਡੀਜੀਪੀ ਸਾਹਿਬ ਨਾਲ ਵੀ ਗੱਲ ਕਰ ਰਿਹਾ, ਮੈਂ ਬਾਕੀ ਸਾਰੇ ਅਧਿਕਾਰੀਆਂ ਨਾਲ ਵੀ ਗੱਲ ਕਰ ਲਈ ਵੀ ਘੱਟੋ ਘੱਟ ਜਿਹੜੇ ਸਾਡੇ ਵੈਬ ਚੈਨਲ ਚੱਲਦੇ ਨੇ ਜਾਂ ਸਾਡੇ ਕੋਈ ਕਿਸੇ ਦੀ ਅਕਾਊਂਟ ਹੈ ਜਾਂ ਪੇਜ ਹੈ ਸੋਸ਼ਲ ਮੀਡੀਆ ਅਕਾਊਂਟ ਤੇ, ਔਰ ਘੱਟੋ ਘੱਟ ਉਹਨਾਂ ਨੂੰ ਜ਼ਿੰਮੇਵਾਰੀ ਦਾ ਅਹਿਸਾਸ ਹੋਣਾ ਚਾਹੀਦਾ ਵੀ ਸਪੋਜ਼ ਕਿਸੇ ਥਾਂ ਤੇ ਆਪਾਂ ਸੀਐਮ ਦੀ ਫੋਟੋ ਲਾਉਂਦੇ ਆ ਜਾਂ ਐਮਐਲਏ ਦੀ ਫੋਟੋ ਲਾਉਂਦੇ ਆ ਵੀ ਲਓ ਜੀ ਇਹ ਫਲਾਣਾ ਕੰਮ ਕਰਦੇ ਆ, ਤੇ ਘੱਟੋ ਘੱਟ ਦੋਸਤੋ ਕਿਸੇ ਵੀ FIR ਦੇ ਵਿੱਚ ਕੋਈ ਮੇਰਾ ਨਾਂ ਤੇ ਹੈ ਨਹੀਂਗਾ ਜਾਂ ਸੀਐਮ ਦਾ ਨਾਂ ਤੇ ਹੈ ਨਹੀਂਗਾ ਵੀ ਉਹ ਕਰਾਉਂਦੇ ਨੇ, ਇਹ ਗੱਲ ਪ੍ਰਜ਼ਿਊਮ ਕਰ ਲੈਣੀ। ਦੂਜੀ ਗੱਲ ਕਿ ਮੇਰੀਆਂ ਫੋਟੋਆਂ ਕਿਸੇ ਵਰਕਰ ਨਾਲ, ਮੈਂ ਤੇ ਮੰਨਦਾ ਵੀ ਮੇਰੇ ਵਰਕਰ ਨੇ, ਮੇਰੇ ਸਾਥੀ ਨੇ, ਮੇਰੀ ਇਲੈਕਸ਼ਨਾਂ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਮੇਰੀ ਮਦਦ ਕਰਦੇ ਨੇ। ਇਸ ਕਰਕੇ ਇਹ ਗੱਲ। ਦੂਸਰੀ ਗੱਲ ਕਿ ਕੁਝ ਸਾਡੇ ਵੀਰ ਇੱਥੇ ਸਾਡੇ ਸ਼ਹਿਰ ਦਾ ਇੱਕ ਨੌਜਵਾਨ ਵੀਰ, ਉਹਨੂੰ ਬੜਾ ਕਾਹਲਾ ਹੈ ਕਿ ਉਹਨਾਂ ਨੇ ਇਹ ਗੱਲ ਕਹੀ ਕਿ ਫਟਾਫਟ ਹਰਮਿੰਦਰ ਸਿੰਘ Gill ਨੂੰ ਅਸਤੀਫਾ ਦੇਣਾ ਚਾਹੀਦਾ।
ਦੇਖੋ, ਮੈਂ ਇੱਕ ਬੇਨਤੀ ਕਰਾਂ ਕਿ ਉਹਦਾ ਜਿਹੜਾ ਕਰੈਕਟਰ ਆ, ਪਹਿਲਾਂ ਅਕਾਲੀ ਦਲ 'ਚ ਹੁੰਦਾ ਸੀ ਬੇਅੰਤ ਜੀ, ਫਿਰ ਉਹ ਕਾਂਗਰਸ 'ਚ ਆ ਗਿਆ, ਫਿਰ ਉਹ ਕਾਂਗਰਸ ਵਿੱਚੋਂ ਛੱਡ ਕੇ ਫਿਰ ਉਹ ਅਕਾਲੀ ਦਲ ਵਿੱਚ ਚਲੇ ਗਿਆ। ਔਰ ਉਦੋਂ ਉਹਨੇ ਇਹ ਗੱਲ ਕਹੀ ਕਿ ਮੈਨੂੰ ਹੁਣ ਪਤਾ ਲੱਗਾ ਕਿ ਸਰਦਾਰ ਆਦੇਸ਼ ਪ੍ਰਤਾਪ ਸਿੰਘ ਦੇ ਮੇਰੇ ਪਿਤਾ ਜੀ ਨੇ, ਔਰ ਉਸ ਤੋਂ ਬਾਅਦ ਉਹ ਆਮ ਆਦਮੀ ਪਾਰਟੀ 'ਚ ਆ ਗਿਆ। ਪਰ ਹਾਲੇ ਇਹ ਕੋਈ ਕਨਫਰਮ ਨਹੀਂਗਾ ਵੀ ਕੱਲ੍ਹ ਨੂੰ ਜੇ ਖੁਦਾ ਨਾ ਖਾਸਤਾ ਟਿਕਟ ਨਾ ਮਿਲੀ ਤੇ ਫਿਰ ਕਿੱਧਰ ਜਾਣਗੇ। ਇਸ ਕਰਕੇ ਬੜੀ ਜ਼ਿੰਮੇਵਾਰੀ ਨਾਲ ਗੱਲ ਕਰਨੀ ਚਾਹੀਦੀ ਹੈ। ਹਾਲੇ ਹੋ ਸਕਦਾ ਕਿਸੇ ਨਾ ਕਿਸੇ ਪਾਰਟੀ ਵਿੱਚ ਜਾਣਾ ਪਵੇ, ਪਰ ਸਾਨੂੰ ਮੂੰਹ ਦੇ ਵਿੱਚੋਂ ਇਹੋ ਜਿਹੇ ਲਫ਼ਜ਼ ਨਹੀਂ ਕੱਢਣੇ ਚਾਹੀਦੇ ਜਿਨ੍ਹਾਂ ਲਫ਼ਜ਼ਾਂ ਦਾ ਸਾਨੂੰ ਕੱਲ੍ਹ ਨੂੰ ਜਵਾਬ ਦੇਣਾ ਪਵੇ। ਔਰ ਮੈਂ ਇੱਕ ਤੁਹਾਨੂੰ ਦੱਸਣਾ ਚਾਹੁੰਦਾ ਪੱਟੀ ਵਾਲਿਆਂ ਨੂੰ ਕਿ ਦੋ ਘਟਨਾਵਾਂ ਇਸ ਤੋਂ ਪਹਿਲਾਂ ਹੋਈਆਂ ਨੇ। ਇੱਕ ਭੱਗੂਪੁਰ ਲੜਾਈ ਹੋਈ ਸੀ, ਕੋਈ ਗੋਲੀ ਗਾਲੀ ਚੱਲੀ ਸੀ, ਉੱਥੇ ਵੀ ਜਾ ਕੇ ਇਹਨਾਂ ਨੂੰ ਲਾਈਵ ਹੋਣ ਦਾ ਬੜਾ ਸ਼ੌਂਕ ਹੈ, ਬੜਾ ਲਾਈਵ ਹੋ ਕੇ ਉੱਥੇ ਰੌਲਾ ਪਾਇਆ ਜੀ ਫਲਾਣੇ ਬੰਦੇ ਸਰਕਾਰ ਦੀ ਸ਼ਹਿ ਤੇ ਫਲਾਣਾ ਕਰਦੇ। ਬਾਅਦ 'ਚ ਜਦੋਂ ਪਤਾ ਲੱਗੀ ਗੱਲ ਹੋ ਰਿਹਾ, ਬਾਅਦ 'ਚ ਉਹ ਡਿਲੀਟ ਕਰ ਗਏ। ਇੱਕ ਸਾਡੇ ਕੋਟ ਦਾ ਤੇ ਪਿੰਡ ਦੇ ਵਿੱਚ ਕੋਈ ਕਤਲ ਹੋਏ ਸੀਗੇ, ਦੋ ਲੜਕੀਆਂ ਕਿਸੇ ਨੇ ਮਾਰ ਦਿੱਤੀਆਂ ਸੀਗੀਆਂ, ਤੁਹਾਨੂੰ ਯਾਦ ਹੋਏਗਾ ਸ਼ਾਇਦ।
ਥੋੜਾ ਭਰਾਵਾਂ ਨੇ ਮਾਰੀਆਂ ਸੀ।
ਉਹ ਭਰਾਵਾਂ ਭਰੂਵਾਂ ਨੇ ਮਾਰੀਆਂ ਸੀ। ਉੱਥੇ ਜਾ ਕੇ ਵੀ ਇਹਨਾਂ ਨੇ ਉਹ ਲਾਸ਼ਾਂ ਦੇ ਕੋਲ ਖਲੋ ਕੇ ਉੱਥੇ ਲਾਈਵ ਹੋ ਕੇ Press Conference ਕੀਤੀ ਕਿ ਜੀ ਬੜਾ ਧੱਕਾ ਸਰਕਾਰ ਕਰਾ ਰਹੀ ਹੈ, ਜਦੋਂ ਕਿ ਉਹ ਬੰਦੇ ਮੌਕੇ ਤੇ ਫੜੇ ਗਏ। ਬਾਅਦ 'ਚ ਜਦੋਂ ਅੱਧੇ ਘੰਟੇ ਬਾਅਦ ਪਤਾ ਲੱਗਾ ਫਿਰ ਸਾਰੀ ਕਹਾਣੀ। ਦੇਖੋ, ਮੁੜ ਕੇ ਇੰਨੀ ਕਾਹਲੀ ਨਹੀਂ ਸਾਨੂੰ, ਮਤਲਬ ਕਿ ਸਿਆਣੇ ਬਣਨਾ ਚਾਹੀਦਾ, ਪੋਲੀਟੀਕਲ ਬੰਦਿਆਂ ਨੂੰ ਵੇਟ ਐਂਡ ਵਾਚ ਕਰਨੀ ਚਾਹੀਦੀ ਹੈ, ਹਾਲਾਤ ਵੇਖਣੇ ਚਾਹੀਦੇ, ਅਸਲੀਅਤ ਲੱਭਣੀ ਚਾਹੀਦੀ ਹੈ। ਔਰ ਜੇ ਮੈਂ ਇਹ ਗੱਲ ਸਾਫ਼ ਕਵਾਂ ਕਿ ਕੋਈ ਵੀ ਮੇਰਾ ਸਾਡਾ ਵਰਕਰ ਜੇ ਕਿਸੇ ਗਲਤ ਕੰਮ 'ਚ ਇਨਵੋਲਵ ਹੋਊਗਾ, ਮੈਂ ਬਿਲਕੁਲ ਸ਼ਹਿ ਨਹੀਂ ਦਿੰਦਾ, ਮੈਂ ਸਭ ਤੋਂ ਪਹਿਲਾਂ ਆਊਂਗਾ ਉਹਨੂੰ ਪਾਰਟੀ 'ਚੋਂ ਐਕਸਪੈਲ ਕਰਾਂ। ਪਰ ਜੇ ਕੋਈ ਸਾਡਾ ਕਾਂਗਰਸ ਦਾ ਵਰਕਰ ਜਿਹਨੂੰ ਕੋਈ ਨਜਾਇਜ਼ ਤੌਰ ਤੇ, ਮੈਂ ਇਹ ਗੱਲ ਸਮਝਦਾ ਹਾਂ ਇਹ ਸਾਜ਼ਿਸ਼ ਹੈ, ਕੋਈ ਕਨਸਪੀਰੇਸੀ ਹੈ, ਇਹਦੇ ਵਿੱਚ ਕੁਝ ਪੁਲਿਸ ਦੇ ਅਫਸਰ ਵੀ ਇਨਵੋਲਵ ਨੇ, ਉਹ ਅਸੀਂ ਉਹਦੀ ਇਨਕੁਆਇਰੀ ਕਰ ਰਹੇ ਹਾਂ। ਔਰ ਜਿਨ੍ਹਾਂ ਨੇ ਅੱਜ ਇਸ ਹਾਲਾਤਾਂ ਦੇ ਵਿੱਚ ਸਾਡੀ ਸਰਕਾਰ ਵਾਸਤੇ, ਸੀਐਮ ਸਾਹਿਬ ਵਾਸਤੇ ਐਮਬੈਰਸਿੰਗ ਸਿਚੁਏਸ਼ਨ ਪੈਦਾ ਕੀਤੀ ਹੈ ਔਰ ਸਾਡੇ ਵਾਸਤੇ, ਔਰ ਇਹ ਸਾਰੀ ਇਨਕੁਆਇਰੀ ਕਰਕੇ ਜ਼ਰੂਰ ਅਸੀਂ ਸੰਬੰਧਿਤ ਥਾਵਾਂ ਤੇ ਪਹੁੰਚਾਵਾਂਗੇ ਵੀ ਇਹੋ ਜਿਹੇ ਲੋਕ ਜਿਹੜੇ ਨੌਨ ਇਸ਼ੂ ਨੂੰ ਇਸ਼ੂ ਬਣਾਉਂਦੇ ਨੇ, ਜੇ ਕੋਈ ਇਸ਼ੂ ਹੋਵੇ ਤੇ ਬਿਲਕੁਲ ਇੱਥੇ ਜੇ ਕੋਈ ਪੱਟੀ ਦੇ ਵਿੱਚ, ਤੁਸੀਂ ਸਾਰੇ ਪੱਟੀ ਦੇ ਸੰਬੰਧਿਤ ਹੋ, ਜੇ ਪੱਟੀ ਦੇ ਵਿੱਚ ਕੋਈ ਗੋਦਾਮ ਫੜਿਆ ਹੈ ਜਾਂ ਕੋਈ ਇੱਥੇ ਰਿਕਵਰੀ ਹੋਈ ਆ ਤੇ ਮੇਰੇ ਖਿਆਲ ਆਪਾਂ ਨੂੰ ਸਾਰਿਆਂ ਨੂੰ ਕਿਸੇ ਨੂੰ ਕੋਈ ਇੱਥੇ ਗੁੱਝੀ ਛਿਪੀ ਗੱਲ ਨਹੀਂ ਗੀ। ਇਸ ਕਰਕੇ ਇਹ ਜਿਹੜੀਆਂ ਗੱਲਾਂ ਨੇ ਗੈਰ ਜ਼ਿੰਮੇਵਾਰਾਨਾ ਨੇ। ਔਰ ਸਾਡੇ ਵੇਖੋ ਪਰਿਵਾਰ ਹੈ ਜਿਨ੍ਹਾਂ ਨੇ ਇਸ ਸ਼ਹਿਰ 'ਚ ਰਹਿੰਦਿਆਂ ਬੜਾ ਚਿਰ ਤੋਂ, ਉਹਨਾਂ ਦੇ ਫਾਦਰ ਸਾਹਿਬ ਦੀ ਇੱਥੇ ਮਾੜੇ ਹਾਲਾਤਾਂ ਦੇ ਵਿੱਚ ਇੱਥੇ ਬੰਬ ਧਮਾਕੇ ਵਿੱਚ ਉਹਨਾਂ ਦੀ ਮੌਤ ਹੋਈ ਹੈ ਔਰ ਉਹ ਅਫੈਕਟਡ ਪਰਿਵਾਰ ਹੈ, ਫੈਮਿਲੀ ਹੈ ਔਰ ਬੜੇ ਜ਼ਮੀਨ ਜਾਇਦਾਦ ਹੈ, ਭੁੱਖੇ ਨੰਗੇ ਨਹੀਂ ਗੇ।
ਬੰਬ ਧਮਾਕੇ, ਮੌਤ, ਬੰਬ ਧਮਾਕੇ ਮੌਤ ਹੋਈ, ਕਚਹਿਰੀ ਵਿੱਚ।
ਔਰ ਜੇ ਕੋਈ ਗੱਲ ਹੋਈ ਆ ਤੇ ਬੜੀ ਜ਼ਿੰਮੇਵਾਰੀ ਨਾਲ ਕਰਨਾ ਚਾਹੀਦਾ। ਔਰ ਉਹਨਾਂ ਨਾਲ ਜੋ ਕੁਝ ਹੋਇਆ, ਚਲੋ ਕੋਈ ਨਹੀਂ, ਇਹ ਸਮੇਂ ਦੀ ਗੱਲ ਆ, ਇਹ ਸਾਰੀਆਂ ਇਨਕੁਆਇਰੀਆਂ ਹੋਣਗੀਆਂ ਵੀ ਕਿਹਨੇ ਕੀਤਾ, ਕਿਉਂ ਕੀਤਾ ਜਾਂ ਉਹਨਾਂ ਦਾ ਕੀ ਕਸੂਰ ਸੀ, ਸਾਰੀ ਗੱਲ ਇਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦਾਂਗੇ। ਇਸ ਕਰਕੇ ਮੈਂ ਬੜੀ ਜ਼ਿੰਮੇਵਾਰੀ ਦੇ ਨਾਲ ਆਪਣੇ ਸਾਰੇ ਵਰਕਰ, ਇਹ ਨਹੀਂ ਕੱਲ੍ਹ ਨੂੰ ਕਿਸੇ ਤੇ ਵੀ ਹੋ ਸਕਦਾ, ਮੈਂ ਸਾਰੇ ਵਰਕਰਾਂ ਦੀ ਓਨਾ ਚਿਰ ਹਮਾਇਤ ਕਰਾਂਗਾ ਜਿੰਨਾ ਚਿਰ ਉਹ ਕਿਸੇ ਹੀਨੀਅਸ, ਕਿਸੇ ਗਲਤ ਕੰਮ 'ਚ ਸ਼ਾਮਲ ਨਹੀਂ ਹੋਣਗੇ। ਜੇ ਉਹ ਗਲਤ ਕੰਮ ਸ਼ਾਮਲ ਹੋਊਗਾ, ਜਦੋਂ ਮੈਨੂੰ ਪਤਾ ਲੱਗ ਗਿਆ, ਮੈਂ ਆਪਣੇ ਤੌਰ ਤੇ ਇਨਕੁਆਇਰੀ, ਮੈਂ ਕਿਸੇ ਤੇ ਭਰੋਸਾ ਨਹੀਂ ਕਰਦਾ, ਜਦੋਂ ਮੇਰੀ ਆਪਣੀ ਇਨਕੁਆਇਰੀ ਹੁੰਦੀ ਮੈਂ ਆਪਣੇ ਆਪ ਉਹਦੇ ਖਿਲਾਫ ਕਾਰਵਾਈ ਕਰੂੰਗਾ। ਇਸ ਕਰਕੇ ਕਿਉਂਕਿ ਮੈਂ ਬੜਾ ਸਪਸ਼ਟ, ਕਿਉਂਕਿ ਕੁਝ ਬੰਦੇ ਵੀ ਕਹਿੰਦੇ ਆ ਕਿ ਲਓ ਜੀ ਇੱਥੇ ਵਿਧਾਇਕ ਦੇ ਘਰੇ ਪੈਸੇ ਜਾਂਦੇ ਆ ਜੀ, ਫਲਾਣਾ ਜਾਂਦਾ, ਢਮਕਾਣਾ ਜਾਂਦਾ। ਉਹ ਪਿੱਛੇ ਜੋ ਉਹਨਾਂ ਨੇ ਰੌਲਾ ਪਾਤਾ ਜੀ, ਉਹ ਜਿਹੜੀ ਭੰਗਾਲੇ ਪੈਲੀ ਜਾਂ ਦਿੱਤੀ ਆ ਜੀ ਉਹ ਵਿਧਾਇਕ ਦੇ ਘਰ, ਮੈਂ ਇਹੋ ਜਿਹੇ ਪੈਸਿਆਂ ਤੋਂ ਲੈਂਦਾ ਹੀ ਨਹੀਂ। ਭੰਗਾਲੇ ਵਿੱਚ 46 ਏਕੜ ਜ਼ਮੀਨ ਉਹ ਗੁਰਦੁਆਰੇ ਦੀ ਲੋਹ ਨਾਲ ਤੋੜ ਕੇ ਕੁਝ ਲੋਕ ਲੈ ਗਏ ਸੀ। ਮੈਂ ਉਹ ਤੋੜ ਕੇ ਦੁਬਾਰਾ ਇੰਤਕਾਲ ਗੁਰਦੁਆਰੇ ਦੀ ਲੋਹ ਨਾਲ ਕਰਵਾਈ ਹੈ ਤੇ ਅੱਜ ਉਹ ਉੱਥੇ 46 ਦੀ 46 ਕਿੱਲੇ ਚੱਲ ਰਹੀ ਹੈ। 47 ਕਿੱਲੇ ਜ਼ਮੀਨ ਕੈਰੋਂ ਦੀ ਜਿਹੜੀ ਸਕੂਲ ਦੀ ਲੋਕਾਂ ਨੇ ਕਬਜ਼ੇ 'ਚ ਕੀਤਾ ਸੀ, ਮੈਂ ਉਹਨੂੰ ਛਡਾ ਕੇ ਅੱਜ ਉੱਥੇ ਯੂਨੀਵਰਸਿਟੀ ਬਣ ਰਹੀ ਹੈ। ਮੈਂ ਕਿਸੇ ਤੋਂ ਕੀ ਲੈਣਾ? ਮੇਰਾ ਤਾਂ ਆਪਣਾ ਇਹ ਸ਼ੌਂਕ ਹੀ ਨਹੀਂ ਕਿ ਮੈਂ ਕਿਸੇ ਕੋਲੋਂ ਪੈਸੇ ਮੰਗਾਂ ਜਾਂ ਕਮਿਸ਼ਨ ਮੰਗਾਂ ਜਾਂ ਮੈਂ ਕੀ ਲੈਣਾ ਇਸ ਗੱਲ ਦੇ ਵਿੱਚੋਂ? ਮੈਂ ਤੇ ਅੱਜ ਤੱਕ, ਜੇ ਹੋ ਸਕਦਾ ਮੇਰੇ ਤੇ ਇਲਜ਼ਾਮ ਲਾਉਣ ਵਾਲਿਆਂ ਨੇ ਕਿਤੇ ਦਾਰੂ ਸਿੱਕਾ ਕੀਤਾ ਹੋਵੇ, ਮੈਂ ਤੇ ਅੱਜ ਤੱਕ ਨਾ ਮੀਟ ਨਾ ਅੰਡਾ ਸ਼ਰਾਬ ਮੈਂ ਤੇ ਕੋਈ ਖਾਂਦਾ ਪੀਂਦਾ ਨਹੀਂਗਾ। ਮੇਰੇ ਤੇ ਦੋਸ਼ ਲਾਉਣਾ, ਦੇਖੋ, ਘੱਟੋ ਘੱਟ ਦੋਸ਼ ਲਾਉਣ ਵਾਲਿਆਂ ਨੂੰ ਆਪਣਾ ਕਿਰਦਾਰ ਜ਼ਰੂਰ ਧਿਆਨ 'ਚ ਰੱਖਣਾ ਚਾਹੀਦਾ ਹੈ, ਜ਼ਿੰਮੇਵਾਰੀ ਤੋਂ ਕੰਮ ਲੈਣਾ ਚਾਹੀਦਾ। ਔਰ ਬਕਾਇਦਾ ਤੌਰ ਤੇ ਮੈਂ ਇਹ ਗੱਲ ਬੇਨਤੀ ਕਰਨਾ ਚਾਹੁੰਦਾ ਕਿ ਸਾਡੀ ਸਰਕਾਰ, ਸਾਡਾ ਟੀਚਾ, ਸਾਡਾ ਨਿਸ਼ਾਨਾ ਉਹੀ ਹੈ ਜਿਹੜਾ ਇਲੈਕਸ਼ਨ ਤੋਂ ਪਹਿਲਾਂ ਸੀ। ਨਾ ਮੈਂ ਇਲੈਕਸ਼ਨ ਲੜਨ ਵੇਲੇ ਸ਼ਰਾਬ ਵੰਡੀ ਹੈ, ਨਾ ਮੈਂ ਹੁਣ ਇਸ ਗੱਲ 'ਚ ਵਿਸ਼ਵਾਸ ਰੱਖਦਾ, ਨਾ ਮੈਂ ਗਾਂਹ ਇਸ ਗੱਲ ਤੇ ਰੱਖਣਾ ਹੈ। ਮੈਂ ਲੋਕਾਂ ਨਾਲ ਪਿਆਰ ਕਰਦਾ, ਲੋਕ ਮੈਨੂੰ ਪਿਆਰ ਕਰਦੇ, ਮੈਂ ਕੰਮ ਕਰਨਾ ਚਾਹੁੰਦਾ ਔਰ ਉਸ ਕੰਮ ਦੇ ਆਧਾਰ ਤੇ ਜਿਹੜਾ ਮੈਨੂੰ ਚੰਗਾ ਸਮਝਣਗੇ ਮੈਨੂੰ ਵੋਟ ਪਾਉਣਗੇ, ਜਿਹੜਾ ਮੈਨੂੰ ਗਲਤ ਲੱਗੂਗਾ ਮੈਨੂੰ ਨਾ ਪਾਉਣਗੇ। ਮੈਨੂੰ ਕੋਈ ਐਸੀ ਗੱਲ ਨਹੀਂ। ਜਿਹਨੇ ਮੈਨੂੰ ਨਹੀਂ ਪਾਈ ਵੋਟ, ਮੈਂ ਉਹਨੂੰ ਵੀ ਵਿਕਟਮਾਈਜ਼ ਨਹੀਂ ਕਰਦਾ। ਮੈਂ ਕਿਸੇ ਕਿਸੇ ਦਾ ਪੋਲੀਟੀਕਲ ਵੈਂਡੇਟਾ ਨਹੀਂ ਕਰਦਾ, ਮੈਂ ਕਿਸੇ ਦੇ ਨਜਾਇਜ਼ ਪਰਚੇ ਨਹੀਂ ਬਣਾਉਂਦਾ। ਮੈਂ ਤਾਂ ਕਹਿੰਦਾ ਆਪਣੇ ਆਰਾਮ ਨਾਲ ਆਪਣਾ ਕਾਰੋਬਾਰ ਕਰਨ ਭਾਵੇਂ। ਦੇਖੋ, ਆਫਟਰ ਆਲ 56,000 ਵੋਟ ਅਕਾਲੀ ਦਲ ਨੂੰ ਇਸ ਹਲਕੇ 'ਚੋਂ ਪਈ ਹੈ, ਬਾਕੀ ਮੈਨੂੰ ਵੋਟ ਪਈ ਹੈ ਹੋਰ ਵੀ ਆਮ ਆਦਮੀ। ਮੈਂ ਕਦੇ ਵੀ ਕਿਸੇ ਨੂੰ ਇਸ ਕਰਕੇ ਤੰਗ ਨਹੀਂ ਕਰਦਾ ਕਿ ਇਹ ਮੈਨੂੰ ਵੋਟਾਂ ਨਹੀਂ ਪਾਈਆਂ। ਮੈਂ ਤੇ ਉਹਨਾਂ ਦੀ ਸਾਰੀਆਂ ਗਲੀਆਂ ਵਿੱਚ ਸੀਵਰੇਜ ਪਾ ਰਿਹਾ ਹਾਂ, ਮੈਂ ਸਾਰੀਆਂ ਗਲੀਆਂ ਪੱਕੀਆਂ ਕਰ ਰਿਹਾ ਹਾਂ, ਮੈਂ ਰਸਤੇ ਪੱਕੇ ਕਰਦਾ ਹਾਂ। ਮੈਨੂੰ ਕਦੇ ਅੱਜ ਤੱਕ ਮੈਂ ਇੱਕ ਵੀ ਥਾਂ ਤੇ ਇਹ ਨਹੀਂ ਗੱਲ ਕਹੀ ਕਿ ਫਲਾਣੀ ਗਲੀ ਵਿੱਚ ਸਰਪੰਚ ਰਹਿੰਦਾ, ਸਾਬਕਾ ਸਰਪੰਚ ਤੋਂ ਦਾ ਰਸਤਾ ਪੱਕਾ ਨਾ ਕਰੋ। ਮੇਰੇ ਸਿਲੇਬਸ ਵਿੱਚ ਇਹ ਗੱਲਾਂ ਨਹੀਂ ਗੀਆਂ। ਸੋ ਇਸ ਕਰਕੇ ਦੂਸਰੀ ਗੱਲ ਕਿ ਕਿਸਾਨਾਂ ਵਾਲੇ ਮਸਲੇ 'ਚ ਉਹ ਬਕਾਇਦਾ ਤੌਰ ਤੇ ਸਾਡੀ ਸਰਕਾਰ ਦਾ ਬੜਾ ਸਟੈਂਡ ਸਪਸ਼ਟ ਹੈ, ਅਸੀਂ ਕਿਸਾਨ ਭਰਾਵਾਂ ਦੇ ਨਾਲ ਹੈ ਔਰ ਪੰਜਾਬ ਦੇ ਵਿੱਚ ਕਿਸੇ ਕਿਸਮ ਦੀ ਉਹਨਾਂ ਤੇ ਪਾਬੰਦੀ ਨਹੀਂ। ਉਹ ਜਿਹੜਾ ਸੰਘਰਸ਼ ਕਰਦੇ ਨੇ, ਉਹ ਸੰਘਰਸ਼ ਉਹਨਾਂ ਦਾ ਜਾਇਜ਼ ਹੈ, ਉਹਨਾਂ ਦੀਆਂ ਮੰਗਾਂ ਜਾਇਜ਼ ਹੈ। ਬਕਾਇਦਾ ਤੌਰ ਤੇ ਅਸੀਂ ਆਪਣੇ ਪੰਜਾਬ ਦੀ ਸਰਕਾਰ ਵੱਲੋਂ ਅਸੈਂਬਲੀ ਵਿੱਚ ਵੀ ਮਤਾ ਪਾਸ ਕਰਕੇ ਉਹ ਸਾਰੇ ਸਮਝੌਤੇ ਜਿਹੜੇ ਕਾਨੂੰਨ ਰੱਦ ਕੀਤੇ ਨੇ। ਬਿਲਕੁਲ ਇਹ ਗੱਲ ਜਿਹੜੀ ਨਾ ਬਰਦਾਸ਼ਤ ਕਰਨ ਦੇ ਯੋਗ ਹੈ ਔਰ ਇਹ ਕੰਮ 1966 ਦਾ ਚੱਲਿਆ ਆਉਂਦਾ ਐਮਐਸਪੀ ਵਾਲਾ। ਔਰ ਜੇ ਐਮਐਸਪੀ ਹੈਗੀ ਹੈ ਤੇ ਲੋਕਾਂ ਦੀਆਂ ਜ਼ਮੀਨਾਂ ਦੇ ਭਾਅ ਨੇ, ਲੋਕਾਂ ਦੀਆਂ ਜ਼ਮੀਨਾਂ ਤੇ ਠੇਕੇ ਮਿਲਦੇ ਨੇ। ਜੇ ਐਮਐਸਪੀ ਜਿਵੇਂ ਖਤਮ ਕਰਨ ਵਾਸਤੇ ਤੁਲੀ ਹੈ ਔਰ ਐਮਐਸਪੀ ਤੋਂ ਬਾਅਦ ਜਿਹੜੀ ਅਸੀਂ ਖਰੀਦ ਕਰਦੇ ਹਾਂ ਔਰ ਉਹ ਜਿਹੜੀ ਝੋਨਾ ਤੇ ਕਣਕ ਖਰੀਦ ਕਰਦੇ ਹਾਂ, ਉਹ ਜਿਹੜਾ ਉਹ ਤੇ ਟੈਕਸ ਲੱਗਦਾ, ਉਹ ਬਾਇਰ ਦਿੰਦਾ ਹੈ, ਖਰੀਦਦਾਰ ਦਿੰਦਾ ਹੈ। ਉਹ 6% ਸਾਡਾ ਮੰਡੀ ਦਾ ਟੈਕਸ ਹੁੰਦਾ, 2.5% ਸਾਡੇ ਆੜ੍ਹਤੀਆਂ ਦਾ ਟੈਕਸ ਹੁੰਦਾ, ਉਹ ਕਿਸੇ ਕਿਸਾਨ ਨੂੰ ਨਹੀਂ ਪੈਂਦਾ। ਔਰ ਉਹ ਪੈਸਿਆਂ ਦੇ ਨਾਲ ਅਸੀਂ ਪਿੰਡਾਂ ਦੀਆਂ ਸੜਕਾਂ ਬਣਾਉਂਦੇ ਆ, ਮੰਡੀਆਂ ਬਣਾਉਂਦੇ ਆ, ਹੋਰ ਬਹੁਤ ਸਾਰੇ ਰੂਰਲ ਡਿਵੈਲਪਮੈਂਟ ਫੰਡ ਹੁੰਦਾ। ਅਸਲ ਦੇ ਵਿੱਚ ਉਹ ਮੋਦੀ ਸਾਹਿਬ ਨੂੰ ਪਤਾ ਨਹੀਂ ਕਿਸੇ ਨੇ ਕੀ ਸਮਝਾਤਾ ਹੈ ਕਿ ਸਾਡੇ ਉਸ ਫੰਡ ਤੇ ਵੀ ਨਿਗਾਹ ਹੈ, ਕਿਉਂਕਿ ਉਹ ਜੀਐਸਟੀ ਨਹੀਂ ਦੇਣਾ ਚਾਹੁੰਦੇ। ਉਹ ਚਾਹੁੰਦੇ ਕਿ ਆਰਡੀਐਫ ਵੀ ਅਸੀਂ ਇਹਨਾਂ ਦਾ ਖਤਮ ਕਰ ਦਈਏ, ਭੁੱਖੇ ਮਾਰਨਾ ਚਾਹੁੰਦੇ ਨੇ। ਇਸ ਤਰ੍ਹਾਂ ਨਹੀਂ ਚਾਹੀਦਾ। ਸਰਕਾਰਾਂ ਕਿਸੇ ਦੀ ਵੀ ਹੋ ਸਕਦੀਆਂ ਨੇ। ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸੀ ਤੇ ਉਹਨਾਂ ਨੇ ਕਿਸੇ ਨੂੰ ਨਾ ਨਹੀਂ ਸੀ ਕੀਤੀ ਪੈਸਿਆਂ ਦੀ, ਇਹਨਾਂ ਨੂੰ ਵੀ ਨਾ ਨਹੀਂ ਕਰਨੀ ਚਾਹੀਦੀ। ਪੰਜਾਬ ਫਿਰ ਵੀ ਹਿੰਦੁਸਤਾਨ ਦਾ ਹਿੱਸਾ ਹੈ ਔਰ ਹਿੰਦੁਸਤਾਨ ਦੇ ਸ਼ਹਿਰੀ ਹੋਣ ਦੇ ਨਾਤੇ ਇਹਨਾਂ ਦੀਆਂ ਮੰਗਾਂ, ਇਹਨਾਂ ਦੀਆਂ ਲੋੜਾਂ ਸਾਰੀਆਂ ਪੂਰੀਆਂ ਕਰਨੀਆਂ ਚਾਹੀਦੀਆਂ। ਔਰ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ 10,000 ਕਰੋੜ ਤੋਂ ਵੱਧ ਅੱਜ ਸਾਡਾ GST ਦਾ ਬਕਾਇਆ ਕੇਂਦਰ ਸਰਕਾਰ ਵੱਲ ਰਹਿੰਦਾ। ਦੱਸੋ ਅਸੀਂ ਕਿਵੇਂ ਕੰਮ ਕਰ ਲਵਾਂਗੇ? ਸਾਡੀ ਡਿਵੈਲਪਮੈਂਟ ਕਿੱਥੋਂ ਹੋਏਗੀ? ਅਸੀਂ ਪੈਸੇ ਲਿਆਉਂਦੇ ਹਾਂ, ਕਿੱਥੋਂ ਅਸੀਂ ਕੰਮ ਕਰਾਂਗੇ? ਔਰ ਜਿਹੜਾ ਕਿ ਇੱਕ ਕਨਸਟੀਟਿਊਸ਼ਨ ਆਬਲੀਗੇਸ਼ਨ ਹੈ, ਸੰਵਿਧਾਨਕ ਸੋਧ ਦੇ ਵਿੱਚ ਕੇਂਦਰ ਸਰਕਾਰ ਨੇ ਇਹ ਗੱਲ ਦਾ ਵਾਅਦਾ ਕੀਤਾ ਹੋਇਆ ਹੈ ਕਿ ਅਸੀਂ GST ਦਾ ਬਕਾਇਆ ਸਟੇਟਾਂ ਨੂੰ ਦੇਵਾਂਗੇ, ਦੇਵਾਂਗੇ। ਤੇ ਮੈਂ ਸਮਝਦਾ ਕਿ ਜੇ ਕਨਸਟੀਟਿਊਸ਼ਨ ਆਬਲੀਗੇਸ਼ਨ ਨੂੰ ਓਬਲਾਈਜ ਨਹੀਂ ਕਰਦੀ ਕੇਂਦਰ ਸਰਕਾਰ, ਤੇ ਬਾਕੀ ਗੱਲਾਂ ਕਹਿੰਦੇ ਜੀ ਨਹੀਂ, ਅਸੀਂ ਉਹ ਕਾਨੂੰਨ ਦੇ ਵਿੱਚ MSP ਵਾਲਾ ਨਹੀਂ ਪਾਇਆ, ਜ਼ਬਾਨੀ ਕਲਾਮੀ ਕਹਿ ਦਿਆਂਗੇ ਅਸੀਂ MSP ਦਿਆਂਗੇ। ਉਹ ਜ਼ਬਾਨੀ ਕਲਾਮੀ ਗੱਲ ਤੇ ਕੌਣ ਵਿਸ਼ਵਾਸ ਕਰੇ, ਜਦੋਂ ਇਹਨਾਂ ਨੇ ਆਪਣੀਆਂ ਸੋਧਾਂ ਵਿੱਚ ਪਾ ਪਾ ਕੇ ਗੱਲ ਤੇ ਖੜੇ ਨਹੀਂ ਰਹੇ? ਇਸ ਕਰਕੇ ਸਾਨੂੰ ਇਸ ਗੱਲ ਤੇ ਕੋਈ ਇਤਬਾਰ ਨਹੀਂ। ਔਰ ਬਹੁਤ ਭੈੜਾ ਵਰਤਾਓ ਹਰਿਆਣੇ ਦੇ ਵਿੱਚ ਕਿਸਾਨ ਭਰਾਵਾਂ ਨਾਲ ਕੀਤਾ ਜਾ ਰਿਹਾ, ਕਿਉਂਕਿ BJP ਦੀ ਸਰਕਾਰ ਹੈ। ਔਰ ਵੇਖ ਲਓ, ਇੱਥੋਂ ਇੱਥੇ ਫਰਕ ਪੈਂਦਾ ਹੈ ਕਿ ਜਿਵੇਂ ਸਾਉਣ ਭਾਦੋਂ ਦਾ ਮੀਂਹ ਜਦੋਂ ਪੈਂਦਾ ਹੈ, ਵੱਟ ਨਾਲੋਂ ਵੱਟ ਛੱਡ ਜਾਂਦਾ ਹੈ, ਤੇ ਜਦੋਂ ਪੰਜਾਬ ਦੀ ਹੱਦ ਖਤਮ ਹੁੰਦੀ ਹੈ ਤੇ ਡਾਂਗਾਂ ਚੱਲਣ ਲੱਗ ਪੈਂਦੀਆਂ ਤੇ ਵਾਛੜਾਂ ਚੱਲਣ ਲੱਗ ਪੈਂਦੀਆਂ। ਔਰ ਮੈਂ ਸਮਝਦਾ ਕਿ ਜੋ ਕਿਸਾਨ ਜਥੇਬੰਦੀਆਂ ਸੰਘਰਸ਼ ਕਰਦੀਆਂ ਨੇ, ਉਹ ਬਿਲਕੁਲ ਵਾਜਬ ਸੰਘਰਸ਼ ਹੈ, ਅਸੀਂ ਉਹਦੀ ਹਮਾਇਤ ਕਰਦੇ ਹਾਂ। ਬੇਸ਼ੱਕ ਉਹ ਕਿਤੇ ਡਾਂਗ ਖੜਕਾ ਲੈਣ, ਕਿਤੇ ਪਾਣੀ ਭਰਾ ਲੈਣ, ਉਹ ਮਕਸਦ ਜਿਹੜੇ ਮਕਸਦ ਵਾਸਤੇ ਜਾ ਰਹੇ ਆ, ਉਹ ਮਕਸਦ ਦੁਨੀਆ ਵਿੱਚ ਉਜਾਗਰ ਹੋਏਗਾ, ਰੌਲਾ ਪਏਗਾ ਔਰ ਪੈ ਰਿਹਾ। ਕੇਂਦਰ ਸਰਕਾਰ ਨੂੰ ਸ਼ਰਮਸਾਰ ਹੋਣਾ ਪਏਗਾ। ਔਰ BJP ਵਾਲੇ ਜਿਹੜੇ ਕੁਝ ਭੜਕਾਊ ਬਿਆਨ ਦਿੰਦੇ ਨੇ, ਉਹਨਾਂ ਨੂੰ ਮੈਂ ਕਹੂੰਗਾ ਕਿ ਪੰਜਾਬ ਤੇ ਤਰਸ ਕਰਨ, ਜਿਵੇਂ ਕਿ ਖਾਸ ਕਰਕੇ ਹਰਜੀਤ ਗਰੇਵਾਲ ਦਿੰਦਾ ਹੈ। ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ, ਬਿਆਨ ਸ਼ਾਂਤੀ ਵਾਲੇ ਦੇਣੇ ਚਾਹੀਦੇ ਆ। ਆਫਟਰ ਆਲ ਤੁਸੀਂ ਵੀ ਇਲੈਕਸ਼ਨ ਲੜਨਾ ਚਾਹੁੰਦੇ ਹੋ, ਕੱਲ੍ਹ ਨੂੰ ਤੁਸੀਂ ਵੀ ਕਹਿੰਦੇ ਕਿ ਪੰਜਾਬ 'ਚ ਅਸੀਂ ਆਪਣੀ ਸਰਕਾਰ ਬਣਾਉਣੀ ਹੈ, ਤੇ ਕਿਸਾਨਾਂ ਤੋਂ ਬਿਨਾਂ ਪੰਜਾਬ ਦੇ ਵਿੱਚ ਇਲੈਕਸ਼ਨ ਲੜਨ ਵਾਸਤੇ ਸੋਚਣਾ ਹੀ ਬੜੀ ਵੱਡੀ ਮਾੜੀ ਗੱਲ ਹੈ। ਇਸ ਕਰਕੇ ਉਹ ਗੱਲ ਜਿਹੜੀ ਆ, ਅਸੀਂ ਸਾਰੇ ਕਿਸਾਨਾਂ ਦੇ ਨਾਲ ਔਰ ਡਟ ਕੇ ਨਾਲ ਆ, ਔਰ ਉਹ ਹੈ ਵੀ ਜਾਇਜ਼ ਨੇ। ਔਰ ਜਾਇਜ਼ ਹੋਣ ਕਰਕੇ ਉਹ ਦੂਸਰੀ ਗੱਲ ਜਿਹੜੀ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਸਾਰੀਆਂ ਕਿਸਾਨ ਜਥੇਬੰਦੀਆਂ ਨਾਲ ਗੱਲ ਕਰਕੇ ਜਿਹਨੇ ਕੋਈ ਟ੍ਰੇਨਾਂ ਚਲਾਈਆਂ ਨੇ, ਉਹਦੇ ਟ੍ਰੇਨਾਂ ਚੱਲਣ ਦੇ ਨਾਲ ਖਾਸ ਕਰਕੇ ਜਿਹੜੀ ਯੂਰੀਆ ਦੀ ਕਿੱਲਤ ਸਾਨੂੰ ਮਹਿਸੂਸ ਹੋ ਰਹੀ ਸੀ, ਕੁਝ ਕੋਲੇ ਨਾਲ ਵੀ, ਕੋਲੇ ਦੀਆਂ ਟ੍ਰੇਨਾਂ ਵੀ ਆਈਆਂ ਨੇ, ਉਹਨਾਂ ਨਾਲ ਸਾਡੇ ਥਰਮਲ ਪਲਾਂਟ ਵੀ ਚੱਲਣਗੇ। ਔਰ ਯੂਰੀਆ ਦੀ ਕਿੱਲਤ, ਕਿਉਂਕਿ ਅੱਜ ਦੇ ਯੁੱਗ ਵਿੱਚ ਬਹੁਤ ਭਾਰੀ ਕਿੱਲਤ ਲੋਕ ਮਹਿਸੂਸ ਕਰਦੇ ਸਨ ਕਿਸਾਨ, ਔਰ ਉਹ ਮਹਿੰਗੇ ਭਾਅ ਦੀ ਯੂਰੀਆ ਖਰੀਦ ਕੇ ਲਿਆ ਕੇ ਤੇ ਵਰਤ ਰਹੇ ਸਨ। ਔਰ ਆਹ ਕੱਲ੍ਹ ਪਰਸੋਂ ਦੀਆਂ ਟ੍ਰੇਨਾਂ ਸ਼ੁਰੂ ਹੋਈਆਂ ਨੇ, ਕਾਫੀ ਉਹ ਕਿੱਲਤ ਦੂਰ ਹੋ ਰਹੀ ਹੈ। ਪਰਮਾਤਮਾ ਕਿਰਪਾ ਕਰੇਗਾ ਕਿ ਸ਼ਾਇਦ ਇਹ ਜਿਹੜੀ ਲੋੜ ਸੀ ਲੋਕਾਂ ਦੀ, ਕਿਉਂਕਿ ਸਾਨੂੰ ਡਰ ਹੈ ਕਿ ਜੇ ਯੂਰੀਆ ਨਾ ਮਿਲਿਆ, ਖਾਦ ਨਾ ਮਿਲੀ, ਤੇ ਜਿਹੜਾ 20 ਕੁਇੰਟਲ ਦਾ ਝਾੜ ਕਣਕ ਦਾ ਅਸੀਂ ਐਕਸਪੈਕਟ ਕਰਦੇ ਹਾਂ, ਉਹ 5-7 ਕੁਇੰਟਲ ਦਾ ਰਹਿ ਜਾਣਾ। ਤੇ ਯੂਰੀਆ ਮਿਲੇਗੀ ਤੇ ਹੁਣ ਲੋੜ ਸੀ ਤੇ ਉਹ ਠੀਕ ਕੀਤਾ, ਗੁਰੂ ਨੇ ਕਿਰਪਾ ਕੀਤੀ ਹੈ, ਸਾਡੇ CM ਸਾਹਿਬ ਨੇ ਇੰਟਰਵੀਨ ਕਰਕੇ ਉਹ ਮਸਲਾ ਹੱਲ ਕੀਤਾ।
ਸਰ, ਕੱਲ੍ਹ ਆਮ ਆਦਮੀ ਪਾਰਟੀ ਦੇ ਨੇਤਾ ਵੱਲੋਂ Press Conference ਕੀਤੀ ਗਈ ਹੈ ਪੱਟੀ ਵਿੱਚ। ਉਹਨਾਂ ਤੁਹਾਡੇ ਤੇ ਦੋਸ਼ ਲਾਇਆ ਵੀ ਹਰਮਨ ਸੇਖੋਂ ਤੇ ਸੇਖੋਂ ਪਰਿਵਾਰ ਜੋ ਸ਼ਰਾਬ ਦਾ ਧੰਦਾ ਕਰਦਾ ਹੈ, ਉਹਨਾਂ ਚੋਂ 50% ਹਿੱਸਾ ਤੁਹਾਨੂੰ ਜਾਂਦਾ ਜੀ। ਕੱਲ੍ਹ Press Conference ਦੇ ਵਿੱਚ ਕਿਹਾ
ਮੈਂ ਤੇ ਆਹੀ ਗੱਲ ਕਰਦਾ ਹਾਂ, ਉਹ ਧੰਦਾ ਨਹੀਂ ਕਰਦਾ, ਉਹ ਲਾਇਸੈਂਸ ਹੋਲਡਰ ਨੇ ਸ਼ਰਾਬ ਦੇ, ਉਹ ਠੇਕੇ ਚਲਾਉਂਦੇ ਨੇ ਸਰਕਾਰੀ।
ਧੰਦਾ ਉਹ ਨਜਾਇਜ਼ ਕੋਈ ਲਾਹਣ ਕੱਢ ਕੇ ਨਹੀਂ ਵੇਚਦਾ, ਕੋਈ ਨਜਾਇਜ਼ ਸ਼ਰਾਬ ਲਿਆਣ ਕੇ ਨਹੀਂ ਵੇਚਦਾ। ਜੇ ਕੋਈ ਇੱਥੇ ਜਦੋਂ ਇੱਥੇ ਸਭ ਤੋਂ ਵੱਡਾ ਰੇਡ ਕੀਤਾ, ਡੇਢ ਬੋਤਲ ਸ਼ਰਾਬ ਦੀ ਉੱਥੋਂ ਫੜੀ ਸੀ। ਕੋਈ ਧੰਦਾ ਕੋਈ ਗੈਰ ਧੰਦਾ ਨਹੀਂ ਕਰਦਾ। ਇੱਥੇ ਠੇਕੇ ਖੁੱਲ੍ਹੇ ਨੇ, ਉਹ ਤੇ ਬਕਾਇਦਾ ਤੌਰ ਤੇ ਟੈਕਸ ਸਰਕਾਰ ਨੂੰ ਦੇਣ ਤੋਂ ਬਾਅਦ ਕਰਦਾ। ਮੈਂ ਕਿਹ ਤੋਂ ਪੈਸੇ ਮੈਂ ਕੀ ਲੈਣੇ ਆ? ਉਹ ਤਾਂ ਕਹਿੰਦੇ ਨਾ 50% ਜਾਂਦੇ, ਮੈਨੂੰ 1 ਰੁਪਈਆ ਵੀ ਗਿਆ ਹੋਵੇ ਮੈਨੂੰ ਸਾਬਤ ਕਰੇ, ਫਿਰ ਗੱਲ ਕਰੇ। ਗੱਲਾਂ ਦੋਸ਼ ਲਾਉਣੇ ਬੜੇ ਸੌਖੇ ਹੁੰਦੇ ਆ। ਜੇ ਕੱਲ੍ਹ ਨੂੰ ਕਿਸੇ ਨੇ ਅਦਾਲਤ ਵਿੱਚ ਪਾ ਦਾਂਗੇ, ਸਰਦਾਰ ਜੀ ਦੱਸੋ ਅਦਾਲਤ ਵਿੱਚ ਆਣ ਕੇ ਅਸੀਂ ਤੁਹਾਡੇ ਖਿਲਾਫ ਮਾਣਹਾਨੀ ਕਿ ਕਿੱਥੋਂ ਪੈਸੇ ਆਉਂਦੇ ਆ, ਫਿਰ ਜਵਾਬ ਨਹੀਂ ਹੋਣਾ ਕਿਸੇ ਨੂੰ। ਫਿਰ ਕੇਜਰੀਵਾਲ ਸਾਹਿਬ ਮਾਫੀ ਮੰਗ ਕੇ ਛੁੱਟਦੇ ਹੁੰਦੇ ਆ। ਇਹਨਾਂ ਨੂੰ ਕਹੋ ਕੇਜਰੀਵਾਲ ਸਾਹਿਬ ਦਾ ਇਤਿਹਾਸ ਧਿਆਨ 'ਚ ਰੱਖਣਾ ਚਾਹੀਦਾ।
ਓਕੇ।